ਹਾਂਜੀ, ਆਪਣਾ ਨਾਮ ਜੀ ਤੇ ਕਿੱਥੋਂ ਆਏ ਹੋ?
ਅ, ਨਿਰਮਲ ਸਿੰਘ, ਅ, ਬਲਾਕ ਪ੍ਰਧਾਨ ਬੱਲੂਆਣਾ, ਅਬੋਹਰ ਏਰੀਆ ਸਾਡਾ। ਅਸੀਂ ਅੱਜ ਪਿੰਡ ਘਸੋਖਾਨਾ ਦੇ ਮਸਲੇ ਤੇ ਆਏ ਸੀ, ਜਿਹੜਾ ਇੱਥੋਂ ਦਾ ਐਮਐਲਏ ਆ ਸੁਖਬੀਰ ਮੈਸਰਖਾਨਾ, ਜੋ ਆਪਦੇ ਆਪ ਨੂੰ ਬਹੁਤ ਹੀ ਤਾਨਾਸ਼ਾਹੀ ਸਮਝ ਰਿਹਾ। ਉਹ ਇੱਕ ਪਿੰਡ ਚੋਂ ਪਿੰਡ ਦੇ ਵਿੱਚ ਦੀ ਵਿਚਾਲ ਦੀ ਜਮਾਂ ਘਰਾਂ ਕੋਲ ਦੀ ਅ, ਗੰਦੇ ਨਾਲੇ ਦੀ ਪਾਈਪਲਾਈਨ ਪਾ ਰਿਹਾ ਧੱਕੇ ਨਾਲ। ਕਿਉਂ? ਕਿਉਂਕਿ ਉਹਦਾ ਪਿੰਡ ਦਾ ਜਿਹੜਾ ਸਰਪੰਚ ਉਹਨੇ ਠਾਇਆ ਸੀ, ਉਹ ਪਿੰਡ ਵਾਲਿਆਂ ਨੇ ਬੁਰੀ ਤਰ੍ਹਾਂ ਉਹਨੂੰ ਹਰਾਤਾ ਤੇ ਇਹਦੇ ਇਹਦੀ ਕਿੜ ਕੱਢਣ ਵਾਸਤੇ ਹੀ ਉਹ ਪਿੰਡ ਵਾਲਿਆਂ ਨੂੰ ਇੰਨਾ ਕੁ ਖੱਜਲ ਕਰ ਰਿਹਾ ਹੈ, ਕੁੱਟ-ਕੁੱਟ ਕੇ ਲੋਕਾਂ ਨੂੰ ਘਰਾਂ 'ਚ ਵਾੜਤਾ, ਜਿਹੜੇ ਉੱਥੋਂ ਦੇ ਸੰਘਰਸ਼ ਕਰ ਰਹੇ ਸੀ ਜਾਂ ਪਿੰਡ ਵਾਲੇ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਤਾ ਤੇ ਆਪਣੀ ਜਥੇਬੰਦੀ ਦੇ ਆਗੂ ਵੀ ਅ, ਕਾਕਾ ਸਿੰਘ ਕੋਟਲਾ ਜੀ, ਉਹਨਾਂ ਨੂੰ ਵੀ ਜੇਲ੍ਹ 'ਚ ਸਿੱਟਿਆ ਹੋਇਆ ਤੇ ਆ ਕਈ ਜਥੇਬੰਦੀ ਦੇ ਹੋਰ ਵੀ ਆਗੂ ਆ ਜਿਹੜੇ ਮੁਕਤਸਰ ਜੇਲ੍ਹ 'ਚ ਹੈ। ਇਸੇ ਤਹਿਤ ਚੱਲਦੇ ਹੋਏ ਅਸੀਂ ਜੇਲ੍ਹ ਭਰੋ ਅੰਦੋਲਨ ਸ਼ੁਰੂ ਕੀਤਾ ਤੇ ਅੱਜ ਅਸੀਂ ਵੀ ਇੱਥੇ ਅ, ਥਾਣਾ ਕੋਟ ਫੱਤਾ ਇੱਥੇ ਅਸੀਂ ਗ੍ਰਿਫਤਾਰੀ ਦੇਣ ਆਏ ਹਾਂ ਅੱਜ। ਵੀ ਅਸੀਂ ਆਖਿਆ ਵੀ ਜੇ ਤੁਹਾਨੂੰ ਤੁਸੀਂ ਜੇਲ੍ਹਾਂ ਦਾ ਖੌਫ ਪੈਦਾ ਕਰਕੇ ਹੀ ਲੋਕਾਂ ਨੂੰ ਡਰਾਉਣਾ ਚਾਹੁੰਦੇ ਹੋ ਤਾਂ ਅਸੀਂ ਖੁਦ ਹੀ ਜੇਲ੍ਹਾਂ 'ਚ ਆ ਜਾਂਦੇ ਹਾਂ। ਸਾਡੇ ਅੰਦਰ ਕੋਈ ਖੌਫ ਨਹੀਂ ਇਦਾਂ ਦਾ ਜੇਲ੍ਹਾਂ ਜੂਲਾਂ ਦਾ ਤੇ ਤੁਸੀਂ ਇਹ ਆਮ ਲੋਕਾਂ ਨੂੰ ਡਰਾ ਸਕਦੇ ਆ ਜਿਨ੍ਹਾਂ ਨੇ ਵਿਚਾਰਿਆਂ ਨੇ ਕਦੇ ਜੇਲ੍ਹਾਂ ਦਾ ਮੂੰਹ ਨਹੀਂ ਵੇਖਿਆਗਾ। ਜਥੇਬੰਦੀਆਂ ਸ਼ੁਰੂ ਤੋਂ ਸੰਘਰਸ਼ ਲੜਦੀਆਂ ਆਈਆਂ, ਜੇਲ੍ਹਾਂ ਵੀ ਵੇਖਦੀਆਂ ਆਈਆਂ, ਬੜਾ ਕੁਝ ਹੁੰਦਾ ਆਇਆ ਤੇ ਅਸੀਂ ਕੋਈ ਲੜਾਈਆਂ ਨਹੀਂ ਛੱਡਣੀਆਂ, ਅਸੀਂ ਇਦਾਂ ਹੀ ਲੜਦੇ ਰਹਿਣਾ ਜਿੰਨਾ ਚਿਰ ਇਹ ਸਾਡੇ ਆਗੂ ਰਿਹਾ ਨਹੀਂ ਕਰਦੇ। ਇਦਾਂ ਹੀ ਲੜੀਵਾਰ ਇਹ ਜੇਲ੍ਹ ਭਰੋ ਅੰਦੋਲਨ ਹੈ ਜਿਹੜਾ ਇਹ ਚੱਲਦਾ ਰਹੇ।
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮੈਸਰਖਾਨਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਦੀ ਭ੍ਰਿਸ਼ਟ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!